ਲਓ ਜੀ, ਅੱਜ ਆ ਗਿਆ ਵੱਡਾ ਬਿਆਨ ਤੇ ਸੁਣ ਕੇ ਹੋ ਜਾਓਗੇ ਹੈਰਾਨ। ਪਿਛਲੇ ਦਿਨੀਂ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਦੀ ਇੱਕ ਵੀਡੀਓ ਨੇ, ਇੱਕ ਬਿਆਨ ਨੇ ਪੂਰੇ ਪੰਜਾਬ 'ਚ ਵੱਡਾ ਭੜਥੂ ਪਾਇਆ। ਬਹੁਤ ਵੱਡੇ ਸਵਾਲ ਖੜ੍ਹੇ ਹੋਏ, ਬਹੁਤ ਵੱਡਾ ਵਿਰੋਧ ਹੋਇਆ ਤੇ ਅੱਜ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਦਾ ਇਹਦੇ ਤੇ ਦੋ ਬਿਆਨ ਆਏ ਨੇ। ਦੋਨਾਂ ਤੇ ਆਪਾਂ ਗੱਲ ਕਰਨੀ ਹੈ, ਕਿਉਂਕਿ ਦੋਨੇ ਬਿਆਨ ਜਿਹੜੇ ਨੇ ਉਹ ਹੈਰਾਨ ਵੀ ਕਰ ਰਹੇ ਨੇ ਤੇ ਉਹਨਾਂ ਤੇ ਸਵਾਲ ਵੀ ਉੱਠ ਰਹੇ ਨੇ। ਹੁਣ ਪਿਛਲੇ ਦਿਨਾਂ ਤੋਂ ਉਡੀਕ ਚੱਲ ਰਹੀ ਸੀ ਕਿ ਮਨੀਸ਼ ਸਿਸੋਦੀਆ ਦੇ ਬਿਆਨ ਤੇ ਇੰਨਾ ਖਿਲਾਰਾ ਪੈ ਗਿਆ ਤੇ ਆਮ ਆਦਮੀ ਪਾਰਟੀ ਇਹ ਤੇ ਚੁੱਪ ਕਿਉਂ ਹੈ? ਨਾ ਭਗਵੰਤ ਮਾਨ ਬੋਲੇ ਨੇ, ਨਾ ਇਹਦੇ ਉੱਪਰ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਬੋਲੇ ਨੇ, ਨਾ ਕੇਜਰੀਵਾਲ ਬੋਲਿਆ ਹੈ। ਕੀ ਇਹ ਸਾਰੀ ਆਮ ਆਦਮੀ ਪਾਰਟੀ ਦੀ ਸੋਚ ਹੈ ਜਿਹੜੀ ਮਨੀਸ਼ ਸਿਸੋਦੀਆ ਨੇ ਬੋਲੀ? ਕਿਉਂਕਿ ਮਨੀਸ਼ ਸਿਸੋਦੀਆ ਨੇ ਕੀਤੀ ਬਹੁਤ ਵੱਡੀ ਗੱਲ। ਉਹਨੇ ਇਹ ਆਖਿਆ ਸੀ ਕਿ 2027 ਦੀਆਂ ਚੋਣਾਂ ਜਿੱਤਣ ਲਈ ਅਸੀਂ ਸਾਮ, ਦਾਮ, ਦੰਡ, ਭੇਦ, ਝੂਠ, ਸੱਚ, ਲੜਾਈ, ਝਗੜਾ ਸਭ ਕੁਝ ਕਰਾਂਗੇ ਚੋਣਾਂ ਜਿੱਤਣ ਲਈ। ਤਾਂ ਉਸ ਤੋਂ ਬਾਅਦ ਫਿਰ ਚੋਣ ਕਮਿਸ਼ਨ ਨੂੰ ਵੀ ਸ਼ਿਕਾਇਤ ਕੀਤੀ ਗਈ ਮਨੀਸ਼ ਸਿਸੋਦੀਆ ਦੀ, ਪਰ ਅੱਜ ਅਮਨ ਅਰੋੜਾ ਦਾ ਬਿਆਨ ਆ ਗਿਆ। ਦੋ ਬਿਆਨ ਆਏ ਨੇ ਅਮਨ ਅਰੋੜਾ ਦੇ ਮਨੀਸ਼ ਸਿਸੋਦੀਆ ਦੇ ਬਿਆਨ ਬਾਰੇ। ਉਹ ਮੈਂ ਤੁਹਾਨੂੰ ਅੱਗੇ ਜਾ ਕੇ ਬਿਆਨ ਪੂਰਾ ਸੁਣਾਉਣਾ ਵੀਡੀਓ। ਇੱਕ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਜੇਕਰ ਤੁਸੀਂ ਅਜੇ ਤੱਕ ਸਬਸਕ੍ਰਾਈਬ, ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਕਰ ਲਓ ਤੇ ਬੈਲ ਵਾਲਾ, ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਕੀਮਤੀ ਮੁੱਦਿਆਂ ਦੀ ਜਾਣਕਾਰੀ ਟਾਈਮ ਸਿਰ ਪਹੁੰਚਦੀ ਰਹੇ। ਮਿੱਤਰ ਪਿਆਰਿਓ, ਹੁਣ ਆਹ ਬਿਆਨ ਸੁਣੋ ਜਿਹੜਾ ਅਮਨ ਅਰੋੜਾ ਨੇ ਅੱਜ ਦਿੱਤਾ। ਅਮਨ ਅਰੋੜਾ ਸਾਹਿਬ ਨੇ ਕੀ ਕੀਤਾ? ਉਹਨੇ ਗੱਲ ਗੋਲਮੋਲ ਕੀਤੀ। ਨਾਲੇ ਤੇ ਅਮਨ ਅਰੋੜਾ ਨੇ ਮਨੀਸ਼ ਸਿਸੋਦੀਆ ਦੇ ਬਿਆਨ ਨੂੰ ਗਲਤ ਵੀ ਕਹਿਤਾ, ਇਹ ਵੀ ਕਹਿਤਾ ਅਸੀਂ ਉਹਦੇ ਨਾਲ ਸਹਿਮਤ ਨਹੀਂ, ਇਹ ਵੀ ਕਹਿਤਾ ਵੀ ਇਹ ਉਹਨਾਂ ਦਾ ਨਿੱਜੀ ਬਿਆਨ ਹੈ, ਇੰਡੀਵਿਜੂਅਲ ਬਿਆਨ ਹੈ, ਪਾਰਟੀ ਦਾ ਸਾਡਾ ਉਹਨਾਂ ਦੇ ਬਿਆਨ ਨਾਲ ਕੋਈ ਲੈਣਾ ਦੇਣਾ ਨਹੀਂ। ਤੇ ਨਾਲ ਇਹ ਵੀ ਕਹਿਤਾ ਬਈ ਰਾਈ ਦਾ ਪਹਾੜ ਐਵੇਂ ਬਣਾਇਆ ਗਿਆ। ਇਹ ਵੀ ਕਹਿਤਾ ਵੀ ਐਡੀ ਗੱਲ ਨਹੀਂ ਸੀ। ਇਹ ਵੀ ਕਹਿਤਾ ਵੀ ਜਿਹੜਾ ਕੁਝ ਮਨੀਸ਼ ਸਿਸੋਦੀਆ ਨੇ ਬੋਲਿਆ, ਦੂਜੀਆਂ ਪਾਰਟੀਆਂ ਵੀ ਤਾਂ ਉਹੀ ਕੁਝ ਕਰਦੀਆਂ ਨੇ। ਇੱਕ ਬੰਦਾ ਜੇ ਬੋਲ ਬੈਠਾ ਹੈ ਤੇ ਉਹਦੀ ਗੱਲ ਵੱਡੀ ਬਣ ਗਈ ਤੇ ਬਾਕੀ ਵੀ ਇੰਜ ਕਰਦੇ ਹੀ ਨੇ। ਹੁਣ ਆ ਤੁਹਾਨੂੰ ਪਹਿਲਾਂ ਸੁਣੋ ਕੀ ਬੋਲੇ ਅਮਨ ਅਰੋੜਾ ਸਾਹਿਬ।
ਅਮਨ ਅਰੋੜਾ ਇੱਕ ਪਾਰਟ ਆਫ ਪਾਰਟੀ ਹੈ, ਪੂਰੀ ਪਾਰਟੀ ਨਹੀਂ ਹੈ। ਚਾਹੇ ਸਾਡੇ ਮੇਅਰ ਸਾਹਿਬ ਨੇ ਤੇ ਚਾਹੇ ਸੀਐਮ ਸਾਹਿਬ ਨੇ ਤੇ ਚਾਹੇ ਸਾਡੇ ਸਤਿਕਾਰਯੋਗ ਸਾਡੇ ਪਾਰਟੀ ਦੇ ਇੰਚਾਰਜ ਮਨੀਸ਼ ਸਿਸੋਦੀਆ ਜੀ ਨੇ, ਅਸੀਂ ਕੋਈ ਵੀ ਇੰਡੀਵਿਜੂਅਲ ਹੈ ਜਿਹੜਾ, ਉਹ ਪੂਰੀ ਫੁੱਲ ਫਲੈਜਡ ਪਾਰਟੀ ਨਹੀਂ ਹੁੰਦਾ, ਉਹ ਪਾਰਟ ਆਫ ਪਾਰਟੀ ਹੁੰਦਾ ਹੈ। ਜੋ ਉਹ ਜਿਸ ਵੀਡੀਓ ਤੁਸੀਂ ਗੱਲ ਕਰਦੇ ਹੋ, ਠੀਕ ਹੈ, ਉਹ ਪਾਰਟੀ ਦੀ ਸੋਚ ਜਾਂ ਆਈਡੀਓਲੋਜੀ ਨਹੀਂ ਹੈ। ਅਰਵਿੰਦ ਕੇਜਰੀਵਾਲ ਜੀ ਨੇ ਹਮੇਸ਼ਾ ਆਪਦੇ ਸਾਥੀਆਂ ਨੂੰ, ਆਪਦੇ ਵਰਕਰਸ ਨੂੰ ਸੁਨੇਹਾ ਇਹੀ ਦਿੱਤਾ ਹੈ ਕਿ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਵਾਂਗੇ, ਬੂਹਾ ਖੜਕਾਵਾਂਗੇ, ਹੱਥ ਜੋੜ ਕੇ ਆਪਦੇ ਕੰਮਾਂ ਦੇ ਆਧਾਰ ਦੇ ਉੱਪਰ ਵੋਟ ਮੰਗਾਂਗੇ। ਇਹੀ ਸੋਚ ਉਹਨਾਂ ਦੀ ਹੈ, ਇਹੀ ਸੋਚ ਆਮ ਆਦਮੀ ਪਾਰਟੀ ਦੀ ਹੈ ਤੇ ਇਹੀ ਸੋਚ ਅਮਨ ਅਰੋੜਾ ਦੀ ਹੈ।
ਅਮਨ ਜੀ, ਇਹਦਾ ਮਤਲਬ ਆਮ ਆਦਮੀ ਪਾਰਟੀ ਨੇ ਮਨੀਸ਼ ਸਿਸੋਦੀਆ ਦੀ ਸਟੇਟਮੈਂਟ ਨੂੰ ਕੀਤਾ, ਉਹ ਉਹਨਾਂ ਨੇ
ਮੈਂ ਸੁਣੋ, ਸੁਣੋ, ਤੁਸੀਂ ਮੇਰੇ ਤੋਂ, ਮੈਂ ਤੁਹਾਨੂੰ, ਤੁਸੀਂ ਮੇਰੀ ਗੱਲ ਪੂਰੀ ਨਹੀਂ ਸੁਣੀ ਹੈਗੀ। ਮੈਂ ਕਿਹਾ ਵੀ ਕੋਈ ਵੀ ਇੰਡੀਵਿਜੂਅਲ ਫੁੱਲ ਫਲੈਜਡ ਪਾਰਟੀ ਨਹੀਂ ਹੁੰਦਾ। ਮੈਂ ਵੀ ਪਾਰਟੀ ਦਾ ਇੱਕ ਛੋਟਾ ਜਿਹਾ ਹਿੱਸਾ, ਮੈਂ ਪੂਰੀ ਆਮ ਆਦਮੀ ਪਾਰਟੀ ਨਹੀਂ ਹਾਂ। ਪੂਰੀ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਉਹ ਲੱਖਾਂ ਕਰੋੜਾਂ ਲੋਕ ਨੇ ਜਿਹੜੇ ਕਿ ਉਸ ਆਈਡੀਓਲੋਜੀ ਦੇ ਨਾਲ, ਇਮਾਨਦਾਰੀ ਦੀ ਆਈਡੀਓਲੋਜੀ ਦੇ ਨਾਲ, ਲੋਕਾਂ ਦੇ ਕੰਮ ਕਰਨ ਦੀ ਆਈਡੀਓਲੋਜੀ ਦੇ ਨਾਲ, ਉਹਦੇ ਨਾਲ ਜੁੜੇ ਹੋਏ ਨੇ, ਉਹ ਪੂਰੀ ਪਾਰਟੀ ਹੈ। ਜਿੱਥੇ ਤੱਕ ਅਮਨ ਅਰੋੜਾ ਦਾ ਸਵਾਲ ਹੈ, ਮੈਂ ਇੰਡੀਵਿਜੂਅਲ ਕਪੈਸਿਟੀ ਦੇ ਵਿੱਚ ਤੁਹਾਨੂੰ ਕਹਿ ਰਿਹਾ ਕਿ ਨਾ ਮੈਂ ਔਰ ਨਾ ਮੈਂ ਜਿੱਥੋਂ ਤੱਕ ਸਮਝਦਾ, ਨਾ ਇਹ ਅਰਵਿੰਦ ਕੇਜਰੀਵਾਲ ਜੀ ਦੀ ਆਈਡੀਓਲੋਜੀ ਹੈ ਔਰ ਨਾ ਪਾਰਟੀ ਦੀ ਆਈਡੀਓਲੋਜੀ ਹੈ ਔਰ ਨਾ ਹੀ ਮੇਰੇ ਖਿਆਲ ਦੇ ਵਿੱਚ ਸ਼ਾਇਦ ਮਨੀਸ਼ ਸਿਸੋਦੀਆ ਜੀ ਦੀ ਆਈਡੀਓਲੋਜੀ ਹੈ। ਇੱਕ ਗੱਲ ਨੂੰ ਉਹਨਾਂ ਆਊਟ ਆਫ ਕੰਟੈਕਸਟ ਬਲੋ ਕਰ ਦਿੱਤਾ ਗਿਆ। ਅਸੀਂ ਜਿਹੜੀ ਗੱਲ ਤੁਹਾਨੂੰ ਮੈਂ ਸਪਸ਼ਟ ਕਰ ਦਿੰਨਾ, ਪੰਜਾਬ ਦਾ ਕਲਚਰ ਜਿਹੜਾ ਉਹ ਹਮੇਸ਼ਾ ਪਿਆਰ ਨਾਲ, ਸਤਿਕਾਰ ਨਾਲ, ਹੱਥ ਬੰਨ੍ਹ ਕੇ ਆਪਦੇ ਕੰਮਾਂ ਦੇ ਆਧਾਰ ਦੇ ਉੱਪਰ, ਪਿਛਲੀਆਂ ਪਾਰਟੀਆਂ ਜੋ ਮਰਜ਼ੀ ਕਰਦੀਆਂ ਰਹੀਆਂ ਹੋਣ, ਪਰ ਪੰਜਾਬ ਦਾ ਕਲਚਰ ਹੈ ਜਿਹੜਾ ਉਹ ਪਿਆਰ ਸਤਿਕਾਰ ਵਾਲਾ ਹੀ ਹੈ ਤੇ ਉਸੇ ਪਿਆਰ ਸਤਿਕਾਰ ਔਰ ਕੰਮਾਂ ਦੇ ਆਧਾਰ ਦੇ ਉੱਪਰ ਆਮ ਆਦਮੀ ਪਾਰਟੀ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਊਗੀ। ਜੋ ਵੀ ਫਤਵਾ ਹੋਊਗਾ ਉਹ ਸਾਨੂੰ ਖਿੜੇ ਮੱਥੇ ਸਿਰ ਮੱਥੇ ਪ੍ਰਵਾਨ ਹੋਊਗਾ।
ਲਓ ਜੀ, ਸੁਣ ਲਿਆ ਤੁਸੀਂ। ਹੁਣ ਕਹੋਗੇ ਕਿ ਅਮਨ ਅਰੋੜਾ ਸਾਹਿਬ ਨੇ ਤਾਂ ਮਨੀਸ਼ ਸਿਸੋਦੀਆ ਦੇ ਬਿਆਨ ਨੂੰ ਗਲਤ ਕਿਹਾ ਤੇ ਇਹ ਕਹਿਤਾ ਵੀ ਇਹ ਸਾਡੀ ਪਾਰਟੀ ਦੀ ਸੋਚ ਨਹੀਂ ਹੈ, ਇਹ ਤਾਂ ਉਹਨਾਂ ਦੀ ਨਿੱਜੀ ਸੋਚ ਹੋ ਸਕਦੀ ਹੈ ਮਨੀਸ਼ ਸਿਸੋਦੀਆ ਦੀ। ਪਰ ਨਹੀਂ, ਅਮਨ ਅਰੋੜਾ ਸਾਹਿਬ ਨੇ ਸੱਪ ਵੀ ਮਾਰਿਆ ਤੇ ਸੋਟਾ ਵੀ ਬਚਾਇਆ। ਇੱਕੋ ਟਾਈਮ ਦੇ ਉੱਪਰ ਦੋ ਬਿਆਨ ਦਿੱਤੇ ਨੇ, ਦੋਵੇਂ ਆਪਾ ਵਿਰੋਧੀ। ਇੱਕ ਪਾਸੇ ਤਾਂ ਇਹ ਕਹਿ ਰਹੇ ਨੇ ਵੀ ਜੋ ਮਨੀਸ਼ ਸਿਸੋਦੀਆ ਨੇ ਬੋਲਿਆ ਉਹਦੇ ਨਾਲ ਅਸੀਂ ਸਹਿਮਤ ਨਹੀਂ ਗੇ, ਮਤਲਬ ਕਹਿਣ ਦਾ ਗਲਤੀ ਕਹਿ ਰਹੇ ਨੇ ਇੱਕ ਹਿਸਾਬ ਨਾਲ। ਪਰ ਦੂਜੇ ਪਾਸੇ ਇਹ ਵੀ ਕਹਿਤਾ ਵੀ ਰਾਈ ਦਾ ਪਹਾੜ ਐਵੇਂ ਬਣਾਇਆ ਗਿਆ।
ਮਤਲਬ ਐਡੀ ਕੋਈ ਗੱਲ ਨਹੀਂ ਉਹਨਾਂ ਨੇ ਕਹੀ ਤੇ ਐਵੇਂ ਹੀ ਗੱਲ ਚੁੱਕ ਦਿੱਤੀ ਗਈ। ਇਹ ਵੀ ਕਹਿਤਾ ਵੀ ਦੇਖੋ, ਦੂਜੀਆਂ ਪਾਰਟੀਆਂ ਵਾਲੇ ਵੀ ਇੰਜ ਕਰਦੇ ਨੇ, ਹੁਣ ਤੱਕ ਕਿਹੜੀ ਪਾਰਟੀ ਦੇ ਕਿਹੜੇ ਲੀਡਰ ਨੇ ਇੰਜ ਨਹੀਂ ਕੀਤਾ ਜਿਵੇਂ ਮਨੀਸ਼ ਸਿਸੋਦੀਆ ਕਹਿੰਦੇ ਨੇ। ਤਾਂ ਫਿਰ ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਆ ਕਿ ਅਮਨ ਅਰੋੜਾ ਸਾਹਿਬ ਮਨੀਸ਼ ਸਿਸੋਦੀਆ ਦੇ ਬਿਆਨ ਨਾਲ ਫਿਰ ਸਹਿਮਤ ਹੀ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਇਹ ਰਾਈ ਦਾ ਪਹਾੜ ਹੈ, ਐਵੇਂ ਗੱਲ ਖਿੱਚੀ ਗਈ ਹੈ। ਅਮਨ ਅਰੋੜਾ ਸਾਹਿਬ ਨੂੰ ਕਿਤੇ ਨਾ ਕਿਤੇ ਐ ਲੱਗਦਾ ਵੀ ਜੋ ਕੁਝ ਮਨੀਸ਼ ਸਿਸੋਦੀਆ ਨੇ ਕਿਹਾ ਉਹ ਸਹੀ ਕਿਹਾ, ਰਾਈ ਦਾ ਪਹਾੜ ਨਹੀਂ ਸੀ ਬਣਾਉਣਾ ਚਾਹੀਦਾ। ਇਸੇ ਕਰਕੇ ਉਹ ਕਹਿ ਰਹੇ ਨੇ ਨਾ। ਫਿਰ ਕੀ ਇਹ ਤਰਕ ਠੀਕ ਹੈ ਵੀ ਜੇ ਦੂਜੀਆਂ ਪਾਰਟੀਆਂ ਨੇ ਗਲਤ ਕੀਤਾ ਹੈ ਤਾਂ ਫਿਰ ਮਨੀਸ਼ ਸਿਸੋਦੀਆ ਦਾ ਇੰਜ ਕਰਨਾ, ਇੰਜ ਕਹਿਣ ਦੀ ਪ੍ਰੇਰਣਾ ਦੇਣਾ, ਕੀ ਇਹ ਠੀਕ ਹੈ? ਵੇਖੋ, ਇਹ ਗੱਲ ਸੱਚੀ ਹੈ, ਜਿਹੜੀ ਗੱਲ ਮਨੀਸ਼ ਸਿਸੋਦੀਆ ਨੇ ਬੋਲੀ ਹੈ ਨਾ, ਉਹ ਗੱਲ ਸਹੀ ਹੈ ਬਈ ਹਰ ਪਾਰਟੀ ਝੂਠ ਵੀ ਬੋਲਦੀ ਹੈ, ਲੋਕਾਂ ਨੂੰ ਗੁੰਮਰਾਹ ਵੀ ਕਰਦੀ ਹੈ, ਗੁੰਡਾਗਰਦੀ ਵੀ ਕਰਦੀ ਹੈ, ਲੜਾਈ ਝਗੜੇ ਵੀ ਕਰਦੀ ਹੈ। ਪਰ ਫਿਰ ਅਮਨ ਅਰੋੜਾ ਸਾਹਿਬ ਇੱਕ ਪਾਸੇ ਐਂ ਕਿਉਂ ਕਹਿ ਰਹੇ ਨੇ ਵੀ ਇਹ ਉਹਨਾਂ ਦਾ ਨਿੱਜੀ ਬਿਆਨ ਹੈ, ਤੇ ਦੂਜੇ ਪਾਸੇ ਐਂ ਕਿਉਂ ਕਹਿ ਰਹੇ ਨੇ ਕਿ ਰਾਈ ਦਾ ਪਹਾੜ ਬਣਾਇਆ ਗਿਆ? ਦੋਵੇਂ ਗੱਲਾਂ ਚੋਂ ਇੱਕ ਗੱਲ ਦੀ ਚੋਣ ਉਹਨਾਂ ਨੂੰ ਕਰਨੀ ਚਾਹੀਦੀ ਹੈ। ਜਿਹੜੀ ਗੱਲ ਮਨੀਸ਼ ਸਿਸੋਦੀਆ ਨੇ ਕਹੀ ਹੈ ਉਹ ਕਰਨਾ ਹੈ ਗਲਤ, ਪਰ ਉਹ ਕੀਤਾ ਜਾਂਦਾ ਹੈ ਤੇ ਹਰ ਇੱਕ ਪਾਰਟੀ ਕਰਦੀ ਹੈ। ਅਮਨ ਅਰੋੜਾ ਦੀ ਇਸ ਗੱਲ ਨਾਲ ਮੈਂ ਸਹਿਮਤ ਹਾਂ ਵੀ ਭਾਈ ਹਰ ਪਾਰਟੀ ਕਰਦੀ ਹੈ। ਦੇਖੋ, ਆਮ ਆਦਮੀ ਪਾਰਟੀ ਦੇ ਉੱਪਰ ਸਰਪੰਚੀ ਚੋਣਾਂ ਦੇ ਵਿੱਚ ਵੱਡੇ ਦੋਸ਼ ਲੱਗੇ। ਲੋਕਾਂ ਨੇ ਕਿਹਾ ਵੀ ਧੱਕੇ ਨਾਲ ਸਾਡੇ ਕਾਗਜ਼ ਰੱਦ ਕਰਾਏ ਗਏ। ਸੈਂਕੜੇ ਪਿੰਡਾਂ ਚੋਂ ਇਹ ਆਵਾਜ਼ ਆਈ ਕਿ ਗੁੰਡਾਗਰਦੀ ਕਰਕੇ ਸਾਨੂੰ ਕਾਗਜ਼ ਭਰਨ ਨਹੀਂ ਦਿੱਤੇ ਗਏ। ਇੱਥੋਂ ਤੱਕ ਕਿਹਾ ਕਿ ਹਰ ਤਰ੍ਹਾਂ ਦਾ ਧੱਕਾ ਸਰਪੰਚ ਜਿਤਾਉਣ ਦੇ ਲਈ ਕੀਤਾ ਗਿਆ। ਕਿੰਨੇ ਸੈਂਕੜੇ ਪਿੰਡਾਂ ਦੇ ਲੋਕ ਹਾਈ ਕੋਰਟ ਤੱਕ ਗਏ, ਪਰ ਉਦੋਂ ਆਮ ਆਦਮੀ ਪਾਰਟੀ ਕਹਿੰਦੀ ਰਹੀ, ਨਹੀਂ, ਅਸੀਂ ਤਾਂ ਇੰਜ ਕਰਦੇ ਨਹੀਂ, ਅਸੀਂ ਤਾਂ ਇੰਜ ਕੀਤਾ ਨਹੀਂ, ਇਹ ਝੂਠੇ ਇਲਜ਼ਾਮਾਤ ਨੇ। ਪਰ ਉਸ ਤੋਂ ਬਾਅਦ ਹੁਣ ਜਦੋਂ ਮਨੀਸ਼ ਸਿਸੋਦੀਆ ਨੇ ਜਿਹੜਾ ਆਮ ਆਦਮੀ ਪਾਰਟੀ ਦਾ ਔਰਤ ਵਿੰਗ ਆ ਉਹ ਸੱਦ ਕੇ ਤੇ ਸਾਹਮਣੇ ਅਮਨ ਅਰੋੜਾ ਤੇ ਭਗਵੰਤ ਮਾਨ ਸਾਹਿਬ ਦੇ ਇਹ ਗੱਲ ਕਹਿਤੀ ਵੀ ਭਾਈ ਅਸੀਂ ਸਾਮ ਦਾਮ ਦੰਡ ਭੇਦ, ਝੂਠ ਸੱਚ, ਲੜਾਈ ਝਗੜਾ ਸਭ ਕੁਝ ਕਰਕੇ ਚੋਣਾਂ ਜਿੱਤਣੀਆਂ ਨੇ, ਤਾਂ ਫਿਰ ਇੱਕ ਤਰ੍ਹਾਂ ਨਾਲ ਮੈਨੂੰ ਲੱਗਦਾ ਹੈ ਕਿ ਜਿਹੜੇ ਦੋਸ਼ ਸਰਪੰਚੀ ਵੇਲੇ ਲੱਗੇ ਉਹ ਵੀ ਉਹਨਾਂ ਨੇ ਕਬੂਲ ਕਰ ਲਏ।
ਇੱਕ ਤਰ੍ਹਾਂ ਨਾਲ ਕਬੂਲ ਕਰ ਲਏ ਵੀ ਜੋ ਲੋਕ ਕਹਿੰਦੇ ਸੀ ਉਹ ਸਹੀ ਕਹਿੰਦੇ ਸੀ। ਵੇਖੋ, ਪਾਰਟੀਬਾਜ਼ੀ ਤੋਂ ਬਾਹਰ ਨਿਕਲ ਕੇ ਮੇਰੀ ਗੱਲ ਸਮਝ ਆ ਸਕਦੀ ਹੈ। ਕਿਸੇ ਵੀ ਪਾਰਟੀ ਦੇ ਚਮਚੇ ਕੜਛੇ ਬਣਿਆ ਸੱਚ ਕਦੇ ਸਮਝ ਨਹੀਂ ਆ ਸਕਦਾ। ਪਹਿਲਾਂ ਵੀ ਇੱਥੇ ਬੜੀਆਂ ਪਾਰਟੀਆਂ ਦੇ ਬੜੇ ਬਣੇ ਰਹੇ ਨੇ, ਹੁਣ ਵੀ ਬਣੇ ਹੋਏ ਨੇ। ਇਹ ਜਿਹੜਾ ਆਪਾਂ ਜਦੋਂ ਕਿਸੇ ਪਾਰਟੀ ਦੀ ਚਮਚਾਗਿਰੀ ਕਰਦੇ ਆ ਨਾ, ਇੱਥੇ ਹੀ ਆਪਾਂ ਪੰਜਾਬ ਦਾ ਬੇੜਾ ਗਰਕ ਕਰ ਰਹੇ ਹੁੰਦੇ ਆ। ਹੁਣ ਤੱਕ ਵੇਖਿਆ ਸਾਰੀਆਂ ਪਾਰਟੀਆਂ ਦੇ ਕੁਝ ਪਿੱਛ ਲੱਗ ਹੁੰਦੇ ਨੇ, ਉਹਨਾਂ ਨੂੰ ਪਤਾ ਵੀ ਲੱਗ ਰਿਹਾ ਹੁੰਦਾ ਵੀ ਗੱਲ ਸਹੀ ਆ, ਸੱਚ ਆ, ਇਹ ਬਿਲਕੁਲ ਠੀਕ ਬੋਲਿਆ ਜਾ ਰਿਹਾ, ਪਰ ਫਿਰ ਵੀ ਉਹ ਸੱਚ ਕਬੂਲਣਾ ਨਹੀਂ ਚਾਹੁੰਦੇ ਹੁੰਦੇ। ਹੁਣ ਇਹ ਜੋ ਮਨੀਸ਼ ਸਿਸੋਦੀਆ ਨੇ ਕਿਹਾ, ਇਹ ਪੱਕਾ ਹੀ ਪਤਾ ਹੈ ਕਿ ਪਹਿਲੀਆਂ ਪਾਰਟੀਆਂ ਵੀ ਕਰਦੀਆਂ ਰਹੀਆਂ। ਵੋਟ ਸਿਸਟਮ ਜਿਹੜਾ ਇਸ ਟਾਈਮ ਪ੍ਰੈਕਟੀਕਲੀ ਬਣ ਚੁੱਕਾ ਹੈ, ਉਹ ਹੈ ਹੀ ਇਹ। ਦੇਖੋ, ਲੋਕਾਂ ਨੂੰ ਝੂਠੇ ਲਾਰੇ ਲਾਏ ਜਾਂਦੇ ਆ, ਲੋਕਾਂ ਨੂੰ ਬੇਵਕੂਫ ਬਣਾਇਆ ਜਾਂਦਾ ਹੈ, ਲੋਕਾਂ ਨਾਲ ਦਬਾਅ ਪਾ ਕੇ, ਡਰਾ ਕੇ, ਲੜਾਈ ਝਗੜੇ ਕਰਕੇ, ਗੁੰਡਾਗਰਦੀ ਕਰਕੇ ਵੋਟਾਂ ਲਈਆਂ ਜਾਂਦੀਆਂ। ਇਹ ਚੱਲਦਾ। ਪਰ ਆਮ ਆਦਮੀ ਪਾਰਟੀ ਜਿਹੜੀ ਇਹ ਕਹਿ ਕੇ ਆਈ ਸੀ ਕਿ ਅਸੀਂ ਤਾਂ ਗੰਦ ਸਾਫ਼ ਕਰਨ ਆਏ ਆ ਝਾੜੂ ਦੇ ਨਾਲ, ਅਸੀਂ ਜਿਹੜਾ ਪਹਿਲਾਂ ਗੰਦ ਪਾਇਆ ਸੀ ਉਹ ਹੁਣ ਨਹੀਂ ਪੈਣ ਦੇਣਾ। ਤੇ ਜਦੋਂ ਉਹ ਪਾਰਟੀ ਦੇ ਪੰਜਾਬ ਦੇ ਇੰਚਾਰਜ ਜਿਹੜੇ ਆ ਉਹ ਖੁਦ ਕਹਿਣ ਲੱਗ ਪੈਣ ਵੀ ਕੋਈ ਵੀ ਕਰਤੂਤ ਕਰਨੀ ਪਏ, ਚੋਣਾਂ ਜਿੱਤਣੀਆਂ ਨੇ, ਭਾਵੇਂ ਝੂਠ ਬੋਲਣਾ ਪਏ ਤੇ ਭਾਵੇਂ ਲੜਾਈ ਝਗੜੇ ਕੁਝ ਵੀ ਕਰਨਾ ਪਏ, ਕਿਸੇ ਵੀ ਕੀਮਤ ਤੇ ਚੋਣਾਂ ਜਿੱਤਣੀਆਂ, ਫਿਰ ਕੀ ਇਹ ਡੈਮੋਕ੍ਰੇਸੀ ਹੈ? ਕੀ ਇਹ ਆਮ ਆਦਮੀ ਪਾਰਟੀ ਦੀ ਕੋਈ ਨਵਾਂ ਬਦਲਾਅ ਹੈ? ਫਿਰ ਇਹ ਗੰਦ ਸਾਫ਼ ਕਰਨ ਵਾਲੀ ਸੋਚ ਹੈ ਕਿ ਗੰਦ ਦੇ ਵਿੱਚ ਲਿਬੜਨ ਵਾਲੀ ਸੋਚ ਹੈ? ਦੇਖੋ, ਮੈਂ ਫਿਰ ਕਹਾਂ, ਪਾਰਟੀਬਾਜ਼ੀ ਤੋਂ ਬਾਹਰ ਨਿਕਲ ਕੇ ਗੱਲ ਸਮਝ ਆਉਣੀ ਹੈ। ਮੈਨੂੰ ਕੋਈ ਐ ਨਾ ਸਮਝੇ ਵੀ ਅਕਾਲੀ, ਕਾਂਗਰਸੀ, ਬੀਜੇਪੀ, ਮੈਂ ਉਹਨਾਂ ਦੀ ਸਾਰਿਆਂ ਦੀ ਰਾਜਨੀਤੀ ਨੂੰ ਗਲਤ ਸਮਝਦਾ। ਮੈਂ ਤਾਂ ਇਹ ਮੰਨਦਾ ਕਿ ਪਾਰਟੀਆਂ ਦੇ ਨਾਂ ਹੀ ਅਲੱਗ-ਅਲੱਗ ਨੇ, ਇਹਨਾਂ ਦੀਆਂ ਨੀਤੀਆਂ ਸੇਮ, ਇਹਨਾਂ ਦੀਆਂ ਪਾਲਿਸੀਆਂ ਸੇਮ, ਇਹਨਾਂ 'ਚ ਬੰਦੇ ਵੀ ਇੱਕੋ ਜਿਹੇ, ਸਾਰੀਆਂ ਪਾਰਟੀਆਂ 'ਚ ਉਹੀ ਬੰਦੇ ਘੁੰਮ ਘੁਮਾ ਕੇ ਆ ਜਾਂਦੇ ਨੇ। ਹੁਣ ਤੁਸੀਂ ਵੇਖੋ, ਆਮ ਆਦਮੀ ਪਾਰਟੀ ਹੈ, ਇਹ ਆਈ ਸੀ ਵੀ ਅਸੀਂ ਤਾਂ ਨਵੇਂ ਆ, ਅਸੀਂ ਤਾਂ ਵੱਖਰੇ ਆ। ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ ਹੈ ਅਮਨ ਅਰੋੜਾ, ਉੱਥੋਂ ਸ਼ੁਰੂ ਕਰ ਲਓ ਤੇ ਥੱਲੇ ਤੱਕ ਸੈਂਕੜੇ ਬੰਦੇ ਨੇ ਜਿਹੜੇ ਦੂਜੀਆਂ ਪਾਰਟੀਆਂ 'ਚ ਪਹਿਲਾਂ ਰਹੇ ਨੇ ਤੇ ਉਹਨਾਂ ਦੇ ਵਿੱਚੋਂ ਆਏ ਨੇ। ਤਾਂ ਕੀ ਰਾਤੋਂ ਰਾਤ ਕੋਈ ਸੋਚ 'ਚ ਤਬਦੀਲੀ ਆ ਗਈ, ਕੋਈ ਵਿਚਾਰਧਾਰਾ ਬਦਲ ਗਈ? ਆਮ ਆਦਮੀ ਪਾਰਟੀ ਨੇ ਕਾਂਗਰਸ 'ਚੋਂ ਕਿੰਨੇ ਬਣੇ ਬਣਾਏ ਆਗੂ ਚੱਕੇ, ਅਕਾਲੀਆਂ 'ਚੋਂ ਕਿੰਨੇ ਚੱਕੇ, ਬੀਜੇਪੀ 'ਚੋਂ ਕਿੰਨੇ ਚੱਕੇ, ਜਿਹੜੇ ਉੱਥੇ 10-10, 20-20, 25-25 ਸਾਲ ਤੋਂ ਕੰਮ ਕਰਦੇ ਸੀ, ਜਿਹੜੇ ਬਿਲਕੁਲ ਉਵੇਂ ਦੇ ਸੀ ਜਿਵੇਂ ਦੀਆਂ ਉਹ ਪਾਰਟੀਆਂ ਨੇ। ਪਰ ਜਦੋਂ ਹੀ ਉਹਨਾਂ ਨੇ ਆਉਣਾ ਚਾਹਿਆ, ਆਮ ਆਦਮੀ ਪਾਰਟੀ ਨੇ ਦੋਵੇਂ ਹੱਥੀਂ ਕਰਕੇ ਉਹਨਾਂ ਨੂੰ ਲਿਆ। ਫਿਰ ਇਹ ਵੱਖਰੀ ਕਿਵੇਂ ਹੋ ਗਈ? ਇਸੇ ਤਰ੍ਹਾਂ ਬਹੁਤ ਸਾਰੇ ਲੀਡਰ ਕਾਂਗਰਸ ਦੇ ਬੀਜੇਪੀ ਚਲੇ ਗਏ, ਕੈਪਟਨ ਅਮਰਿੰਦਰ, ਸੁਨੀਲ ਜਾਖੜ, ਮਨਪ੍ਰੀਤ ਬਾਦਲ, ਰਾਣਾ ਗੁਰਮੀਤ ਸਿੰਘ ਸੋਢੀ, ਫਤਿਹ ਜੰਗ ਬਾਜਵਾ, ਕਿੰਨੇ ਸਾਰੇ। ਕਾਂਗਰਸ ਤਾਂ 70% ਚਲੀ ਬੀਜੇਪੀ ਚਲੀ ਗਈ। ਹੁਣ ਸਵਾਲ ਇਹ ਹੈ ਕਿ ਜੇਕਰ ਪਾਰਟੀਆਂ ਦੀ ਸੋਚ ਤੇ ਵਿਚਾਰਧਾਰਾ 'ਚ ਕੋਈ ਫਰਕ ਹੁੰਦਾ, ਕੋਈ ਅੰਤਰ ਹੁੰਦਾ, ਤਾਂ ਇੰਨੀ ਆਸਾਨੀ ਨਾਲ ਇਹ ਲੀਡਰ ਕਦੇ ਪਾਰਟੀਆਂ ਨਹੀਂ ਸੀ ਬਦਲ ਸਕਦੇ। ਜੇ ਇਹਨਾਂ ਲੀਡਰਾਂ ਦੀ ਕੋਈ ਸੋਚ, ਕੋਈ ਵਿਚਾਰਧਾਰਾ ਹੁੰਦੀ ਇਹਨਾਂ ਰਾਜਨੇਤਾਵਾਂ ਦੀ, ਤਾਂ ਫਿਰ ਵੀ ਇੰਨੀ ਛੇਤੀ ਪਾਰਟੀ ਨਹੀਂ ਸੀ ਬਦਲ ਸਕਦੇ। ਨਾ ਕੋਈ ਪਾਰਟੀਆਂ ਦੀ ਸੋਚ ਵਿਚਾਰਧਾਰਾ ਤੇ ਨਾ ਹੀ ਇਹਨਾਂ ਰਾਜਨੇਤਾਵਾਂ ਦੀ। ਸਭ ਦਬੜੂ ਘੁਸੜੂ ਹੈ। ਨਾਂ ਵੱਖ ਨੇ ਇਕੱਲੇ ਪਾਰਟੀਆਂ ਦੇ, ਟੈਗ ਵੱਖ ਨੇ, ਬਾਕੀ ਸਾਰਾ ਸਿਸਟਮ ਇਹਨਾਂ ਦਾ ਸੇਮ ਹੈ, ਇੱਕੋ ਜਿਹਾ ਹੈ। ਹੁਣ ਤੁਸੀਂ ਦੱਸ ਦਿਓ, ਤੁਸੀਂ ਇਹ ਸਭ ਕੁਝ ਬਾਰੇ ਕੀ ਸੋਚਦੇ ਹੋ? ਜਿਹੜਾ ਕੁਝ ਅਮਨ ਅਰੋੜਾ ਨੇ ਕਿਹਾ ਅੱਜ ਮਨੀਸ਼ ਸਿਸੋਦੀਆ ਦੇ ਉਹਦੇ ਬਾਰੇ, ਕੀ ਉਹ ਡਬਲ ਸਟੈਂਡ ਨਹੀਂਗਾ? ਕੀ ਉਹ ਦੋਗਲੀ ਪਾਲਿਸੀ ਨਹੀਂ ਗੀ? ਨਾਲੇ ਤਾਂ ਕਹੀ ਜਾਣਾ ਵੀ ਮਨੀਸ਼ ਸਿਸੋਦੀਆ ਨੇ ਜੋ ਬੋਲਿਆ ਅਸੀਂ ਉਸ ਵੀਡੀਓ ਨਾਲ ਸਹਿਮਤ ਨਹੀਂ, ਉਹ ਉਹਨਾਂ ਦਾ ਨਿੱਜੀ ਬਿਆਨ ਹੈ, ਸਾਡੀ ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ, ਮੈਂ, ਅਸੀਂ ਇਹ ਸੋਚ ਨਾਲ ਸਹਿਮਤ ਨਹੀਂ ਗੇ। ਤੇ ਨਾਲੇ ਫਿਰ ਇਹ ਕਹਿ ਦੇਣਾ ਵੀ ਐਵੇਂ ਰਾਈ ਦਾ ਪਹਾੜ ਬਣਾ ਦਿੱਤਾ ਗਿਆ। ਇਹ ਦੋਵੇਂ ਗੱਲਾਂ ਆਪਾ ਵਿਰੋਧੀ ਨੇ, ਪਰ ਇੱਥੇ ਲੋਕਾਂ ਨੂੰ ਬੁੱਧੂ ਬਣਾਉਣ ਲਈ ਸਾਰੇ ਇਹੋ ਜਿਹੀਆਂ ਖੇਡਾਂ ਖੇਡਦੇ ਨੇ ਤੇ ਆਮ ਆਦਮੀ ਪਾਰਟੀ ਨੇ ਵੀ ਇਹ ਮੰਨਣਾ ਸ਼ੁਰੂ ਕਰਤਾ ਵੀ ਅਸੀਂ ਵੀ ਉਵੇਂ ਕਰਾਂਗੇ। ਜਿਵੇਂ ਇੱਕ ਬੰਦਾ ਦੂਜੇ ਨੂੰ ਕਹਿੰਦਾ ਵੀ ਤੂੰ ਚੋਰੀ ਕੀਤੀ ਹੈ, ਉਹ ਇਹ ਨਹੀਂ ਕਹਿੰਦਾ ਵੀ ਮੈਂ ਨਹੀਂ ਕੀਤੀ, ਮੈਂ ਤਾਂ ਕੀਤੀ ਹੀ ਨਹੀਂ ਚੋਰੀ। ਉਹ ਇਹ ਕਹਿਣ ਦੀ ਬਜਾਏ ਉਹ ਕਹਿੰਦਾ ਤੂੰ ਹੀ ਕੀਤੀ ਸੀ। ਐਦਾਂ ਮੂੰਹ ਬੰਦ ਕਰਾਉਣਾ ਅਗਲੇ ਦਾ। ਅੱਜ ਅਮਨ ਅਰੋੜਾ ਸਾਹਿਬ ਨੇ ਇਸ ਤਰ੍ਹਾਂ ਹੀ ਕੀਤਾ। ਉਹਨਾਂ ਨੇ ਕਿਹਾ ਵੀ ਸਾਰੇ ਇੰਜ ਕਰਦੇ ਨੇ। ਦੇਖੋ ਮਿੱਤਰੋ, ਪੰਜਾਬ ਦਾ ਭਲਾ ਤਾਂ ਹੀ ਹੋ ਸਕਦਾ ਜੇਕਰ ਲੋਕ ਚੇਤਨ ਹੋਣ, ਜੇ ਲੋਕ ਜਾਗਰੂਕ ਹੋਣ। ਓਨਾ ਟਾਈਮ ਕੁਝ ਨਹੀਂ ਹੋਣਾ। ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ ਪਿਆਰਿਓ।